ਜਿਵੇਂ ਕਿ ਤੁਹਾਨੂੰ ਪਤਾ ਹੈ 17 ਅਗਸਤ ਨੂੰ ਜੜੀ ਲਾਂਦਰਾ ਸਰਹੰਦ ਰੋਡ ਐ ਇਹਦੇ ਤੇ ਸੀ ਜੀ ਸੀ ਚਿੰਗੇੜੀ ਦੇ ਜਿਹੜੇ ਦੋ ਏਮਪਲਾਈ ਹਾਂਜੀ ਹਾਂਜੀ ਸਤਾਰਾ ਸਿੰਘ ਤੇ ਤੁਸ਼ਾਰ ਸ਼ਰਮਾ ਇਹ ਰਾਤ ਨੂੰ ਕਰੀਬ 10 ਵਜੇ ਸੀ ਜੀ ਸੀ ਕੀ ਜਿਹੜੀ ਜਾ ਰਹੇ ਸੀਗੇ ਤਾਂ ਇਹਨਾਂ ਨੂੰ ਚਾਰ ਜਿਹੜੇ ਨਾਮ ਲੂ ਵਿਅਕਤੀ ਐ ਉਹਨਾਂ ਕੋਲ ਅਸਲਾ ਸੀਗਾ ਵੈਪਨ ਸੀਗਾ ਉਹਨਾਂ ਨੇ ਇਹਨਾਂ ਨੂੰ ਘੇਰ ਲਿਆ ਤੇ ਜਿਹੜੇ ਚਾਰ ਨਾਮ ਲਉਂ ਵਿਅਕਤੀ ਸੀਗੇ ਇਹ ਸਿਫਟਿੰਗ ਗੱਡੀ ਤੇ ਆਈ ਸੀਗੇ ਉਹਨਾਂ ਨੇ ਇਹਨਾਂ ਦੋਨਾਂ ਵਿਅਕਤੀਆਂ ਤੋਂ ਇਹਨਾਂ ਦੀ i20 ਗੱਡੀ ਇਹਨਾਂ ਨੂੰ ਫੁੱਟਮਾਰ ਕਰਕੇ ਤੇ ਵੈਪਨ ਦਿਖਾ ਕੇ ਇਹਨਾਂ ਦੀ ਗੱਡੀ ਖੋਲੀ ਸੀਗੀ ਇਸ ਮਾਮਲੇ ਦੇ ਵਿੱਚ ਅਸੀਂ 260 ਨੰਬਰ ਮੁਕੱਦਮਾ 304 ਤੇ 309 ਬੀ ਐਨ ਐਸ ਦੇ ਵਿੱਚ थाना सदर ਜਿਹੜਾ ਅਖਰੜਾ ਦੇ ਵਿੱਚ ਦਰਜ ਕਰ ਲਿਆ ਸੀ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਕਿਉਂਕਿ ਰਾਤ ਨੂੰ ਬੜਾ ਵੱਡਾ ਇਨਸੀਡੈਂਟ ਹੋਇਆ ਸੀ ਤੇ ਗੱਡੀ ਖੋਕੀ ਲੱਗੇ ਸੀ ਸਾਡੇ ਐਸਐਸਪੀ ਮਾਨਯੋਗ ਸ਼੍ਰੀ ਹਰਮਨਦੀਪ ਸਿੰਘ ਹਾਨਸੋਂ ਵੱਲੋਂ ਆਪਕਾ ਟੀਮਾਂ ਬਣਾਈ ਹੈਗੇ ਅਸੀਂ ਜਿਦੇ ਵਿੱਚ ਸਾਡੇ ਐਸਪੀ ਰੂਰਲ ਸ਼੍ਰੀ ਮਨਪ੍ਰੀਤ ਸਿੰਘ ਐਸਪੀ ਆਪਰੇਸ਼ਨ ਕੁਲਵਿੰਦਰ ਸਿੰਘ ਸਾਡੇ ਡੀਐਸਪੀ ਖਰੜ ਕਰਨ ਸੰਧੂ ਡੀਐਸਪੀ ਸਾਡੇ ਡੀ ਜਤਿੰਦਰ ਚੋਹਾਨ ਤੇ ਨਾਲ ਉਹਦੇ ਸਾਡੇ ਜਿਹੜੇ ਐਂਟੀ ਸਨੈਚਿੰਗ ਸਟਾਫ ਦੇ ਇੰਸਪੈਕਟਰ ਗੱਬਰ ਸਿੰਘ ਹੈ ਸਾਡੇ ਜਾਰਸੀ ਹੈ ਇਹ ਇਨਸਪੈਕਟਰ ਖਰੜ ਇਨਸਪੈਕਟਰ ਹਰਮਿੰਦਰ ਸਿੰਘ ਐ ਇਨਜਾਸੀ ਖਰੜ ਦੇ ਐ ਐਸ ਐਚਓ ਸਦਰ ਖਰੜ ਦੇ ਐਸ ਐਚਓ ਜਿਹੜੇ ਇਨਸਪੈਕਟਰ ਹਰਮਿੰਦਰ ਆਪਣੇ ਅਮਰਿੰਦਰ ਸਿੰਘ ਐ ਇਹ ਸਾਰਿਆਂ ਦੀਆਂ ਟੀਮਾਂ ਬਣਾ ਕੇ ਵਕਤ-ਵਕਤ ਟੀਮਾਂ ਬਣੀਆਂ ਸੀਗੀਆਂ ਤਾਂ ਇਹਨਾਂ ਟੀਮਾਂ ਨੂੰ ਕੱਲ ਜੋ ਵੱਡੀ ਸਫਲਤਾ ਮਿਲੀ ਜਦੋਂ ਇਨਸਪੈਕਟਰ ਕਪਰ ਸਿੰਘ ਦੀ ਟੀਮ ਵੱਲੋਂ ਇਹਦੇ ਇਸ ਮਾਮਲੇ ਦੇ ਵਿੱਚ ਜਿਹੜਾ ਦੋਸ਼ੀਆਂ ਦੀ شناخت ਕੀਤੀ ਗਈ ਤੇ ਤਿੰਨ ਦੋਸ਼ੀ ਜਿਹੜੇ ਪ੍ਰਗਟ ਸਿੰਘ ਇੱਕ ਤਰਨਜੀਤ ਸਿੰਘ ਸੋਨੀ ਤੇ ਇੱਕ ਤੀਜਾ ਦੋਸ਼ੀ ਇਹਨਾਂ ਨੂੰ ਬਲੇ ਕੋਲੇ ਗਿਲੇ ਏਰੀਆ ਦੇ ਵਿੱਚੋਂ ਗ੍ਰਿਫਤਾਰ ਕੀਤਾ ਇਹਨਾਂ ਦੇ ਵਿੱਚੋਂ ਇਹਨਾਂ ਤੋਂ ਵਾਰਦਾਤ ਦੇ ਵਿੱਚ ਵਰਤੀ ਜਿਹੜੀ ਇਹਨਾਂ ਨੇ I20 ਗੱਡੀ ਖੋਈ ਸੀ ਤੇ ਜਿਹੜੀ ਵਾਰਦਾਤ ਦੇ ਵਿੱਚ ਵਰਤੀ Swift Desire ਗੱਡੀ ਰਿਕਵਰ ਕਰ ਲਈ ਸੀ ਇਸ ਦੇ ਵਿੱਚ ਅਸੀਂ ਜਿਹੜਾ ਚੌਥਾ ਦੋਸ਼ੀ ਹੈ ਭੁਪਿੰਦਰ ਸਿੰਘ ਉਹਨੂੰ ਉਹਦੀ ਪਛਾਣ ਕਰ ਲਈ ਸੀ ਉਹਨੂੰ ਨਾਮਜ਼ਦ ਕੀਤਾ ਗਿਆ ਸੀ ਭੁਪਿੰਦਰ ਸਿੰਘ ਨੂੰ ਅੱਜ ਜਰੂਰ ਸਾਡੀ ਪੁਲਿਸ ਪਾਰਟੀ ਨੇ ਇੰਸਪੈਕਟਰ ਗੱਬਰ ਸਿੰਘ ਦੀ ਟੀਮ ਨੇ ਇਹਨੂੰ ਸਦਰ ਖਰੜ ਦੇ ਏਰੀਆ ਦੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਇਸ਼ਾਰਾ ਕੀਤਾ ਗਿਆ ਤਾਂ ਉਹਨੇ ਪਹਿਲਾਂ ਆਪਣਾ ਮੋਟਰਸਾਈਕਲ ਭਜਾ ਲਿਆ ਤੇ ਇੱਥੇ ਆ ਕੇ ਇਸ ਪੁਆਇੰਟ ਤੇ ਆ ਕੇ ਉਹਦਾ ਮੋਟਰਸਾਈਕਲ ਸਲਿੱਪ ਹੋਇਆ ਤੇ ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਅ ਪਹਿਲਾ ਫਾਇਰ ਜਿਹੜਾ ਸਾਡੀ ਪੁਲਿਸ ਸਾਡੇ ਇੰਸਪੈਕਟਰ ਗੱਬਰ ਸਿੰਘ ਦੀ ਉਹਨਾਂ ਦੀ ਸਕੋਰਪੀਓ ਵਡੀ ਦੇ ਵਿੱਚ ਲੱਗਿਆ ਤੇ ਦੂਸਰਾ ਫਾਇਰ ਹੋ ਫਿਰ ਉਹਦੇ ਦੋਸ਼ੀ ਵੱਲੋਂ ਕੀਤਾ ਗਿਆ ਇੰਸਪੈਕਟਰ ਗੱਬਰ ਸਿੰਘ ਵੱਲੋਂ ਪਹਿਲਾਂ ਦੋਸ਼ੀ ਨੂੰ ਸਰੈਂਡਰ ਕਰਨ ਦੀ ਡਾਇਰੈਕਸ਼ਨ ਦਿੱਤੀ ਗਈ ਪਰ ਉਸ ਤੋਂ ਬਾਅਦ ਜਦੋਂ ਉਹ ਨਹੀਂ ਮੰਨਿਆ ਤਾਂ ਉਹਨਾਂ ਮਤਲਬ ਸੈਲਫ ਡਿਫੈਂਸ ਦੇ ਵਿੱਚ ਇੱਕ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਦੋਸ਼ੀ ਭੁਪਿੰਦਰ ਸਿੰਘ ਹੈ ਉਹਦੀ ਰਾਈਟ ਲੈਗ ਦੇ ਵਿੱਚ ਫਾਇਰ ਆਰਮ ਇੰਜਰੀ ਹੋਈ ਹੈ ਮੌਕੇ ਤੇ ਅਸੀਂ ਜਿਹੜਾ ਇਮੀਡੀਏਟ ਐਂਬੂਲੈਂਸ ਮੰਗਾ ਕੇ ਉਹਨੂੰ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ ਹੈ ਤੇ ਸਾਨੂੰ ਇੱਥੇ ਮੌਕੇ ਤੋਂ ਇੱਕ ਬੱਤੀ ਬੋਰ ਦਾ ਵੈਪਨ ਇੱਕ ਜਿਹੜਾ ਮੋਟਰਸਾਈਕਲ ਰਿਕਵਰ ਹੋਇਆ ਤੇ ਕੁਝ ਜਿਹੜਾ ਨਸ਼ੀਲਾ ਪਦਾਰਥ ਜਾਬਦਾ ਉਹ ਵੀ ਸਾਨੂੰ ਮੌਕੇ ਤੇ ਮਿਲੇ ਹੈ ਇਹਦੇ ਤੋਂ ਪਹਿਲਾਂ ਵੀ ਕੋਈ ਪਰਚੇ ਹੋਏ ਹੋਏ ਆ ਜੀ ਜਿਹੜੇ ਇਹ ਚਾਰੇ ਦੋਸ਼ੀ ਨੇ ਨਾ ਤੇ ਚਾਰਾਂ ਤੇ ਤਿੰਨ ਤਿੰਨ ਚਾਰ ਚਾਰ ਮਕਦਮੇ ਪਹਿਲਾਂ ਦਰਜਿਆ ਵੱਖ-ਵੱਖ ਥਾਣਿਆਂ ਦੇ ਵਿੱਚ ਬਾਕੀ ਅਸੀਂ ਇਹਨਾਂ ਦਾ ਹੁਣ ਰਿਮਾਂਡ ਹਾਸਲ ਕਰਕੇ ਥੋਰੋਲੀ ਇਨਵੈਸਟੀਗੇਟ ਕਰਾਂਗੇ ਰੈਣੀ ਵਾਲਾ ਕਿਸੇ ਗਰੁੱਪ ਨਾਲ ਜੀ ਜਿਹੜਾ ਇਹ ਭੁਪਿੰਦਰ ਸਿੰਘ ਹੈ ਲੁਧਿਆਣੇ ਦਾ ਰਹਿਣ ਵਾਲਾ ਜਿਹੜੇ ਤੇ ਬਾਕੀ ਸਾਥੀ ਆ ਉਹ ਲੁਧਿਆਣੇ ਆਪਣਾ ਜ਼ਿਲ੍ਹਾ